ਕੜਾਹੇ ਵਿੱਚ ਕੜ੍ਹ ਕੇ ਬਣਦਾ ਹੈ ਕੜਾਹ। ਕੜਾਹ ਬਣਾਉਣ ਦੀ ਸਹੀ ਵਿਧੀ ਔਰ ਉਹਦੇ ਪਿਛਲੇ ਵਿਗਿਆਨ ਨੂੰ ਅੱਜ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਕੜਾਹ ਕਿਸ ਤਰ੍ਹਾਂ ਪ੍ਰਸ਼ਾਦ ਬਣ ਜਾਂਦਾ ਹੈ, ਇਹਦੇ ਬਾਰੇ ਵੀ ਅੱਜ ਕਰਾਂਗੇ ਚਰਚਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਆਪਾਂ ਚਰਚਾ ਕਰਾਂਗੇ ਖਾਣਾ ਬਣਾਉਣ ਦੀ ਸੌਖੇ ਤਰੀਕੇ ਔਰ ਸਵਾਦ ਕਿਵੇਂ ਬਣ ਸਕਦਾ ਔਰ ਹਰ ਕੋਈ ਬਣਾ ਸਕਦਾ। ਆਟੇ ਦੇ ਟੈਕਸਚਰ ਦੇ ਉੱਤੇ ਆਪਾਂ ਪਿਛਲੀਆਂ ਕਾਫੀ ਵੀਡੀਓਜ਼ ਤੋਂ ਚਰਚਾ ਕਰ ਰਹੇ ਹਾਂ ਕਿ ਆਟੇ ਦੇ ਅਲੱਗ-ਅਲੱਗ ਟੈਕਸਚਰ ਕਿਸ ਤਰ੍ਹਾਂ ਬਣਦੇ ਨੇ, ਇਹਦੇ ਪਿਛਲਾ ਵਿਗਿਆਨ ਕੀ ਹੈ। ਕਿਤੇ ਤਾਂ ਆਪਾਂ ਇਹਨੂੰ ਇੰਨਾ ਬਰੀਕ ਰੁਮਾਲੀ ਰੋਟੀ ਵਾਂਗੂ ਖਿੱਚ ਲੈਂਦੇ ਆ, ਮਤਲਬ ਮੈਦਾ ਹੁੰਦਾ, ਉਹ ਹੁੰਦਾ ਤਾਂ ਆਟੇ ਦਾ ਹੀ ਇੱਕ ਰੂਪ ਹੈ ਉਹ, ਤੇ ਕਿਤੇ ਬਿਲਕੁਲ ਖਸਤਾ ਤੇ ਭੁਰਭੁਰਾ। ਪਿਛਲੀਆਂ ਵੀਡੀਓਜ਼ ਦੇ ਵਿੱਚ ਆਪਾਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀ ਏ। ਅੱਜ ਆਪਾਂ ਆਟੇ ਦੀ ਸਿਰਮੌਰ ਡਿਸ਼, ਸਭ ਤੋਂ ਉੱਪਰਲੀ ਸਿਖਰ ਦੀ ਚੋਟੀ ਦੀ ਡਿਸ਼ ਦੀ ਡਿਸਕਸ਼ਨ ਕਰਾਂਗੇ। ਆਟੇ ਨੂੰ ਇਹ ਮਾਣ ਪ੍ਰਾਪਤ ਹੈ ਕਿ ਵੀ ਆਟੇ ਦੇ ਵਿੱਚੋਂ ਪ੍ਰਸ਼ਾਦ ਬਣਦਾ। ਅੱਜ ਆਪਾਂ ਇਹ ਦੇਖਣ ਦੀ ਕੋਸ਼ਿਸ਼ ਕਰਾਂਗੇ ਵੀ ਸਹੀ ਟੈਕਨੀਕ ਔਰ ਉਹਦੇ ਪਿੱਛੇ ਵਿਗਿਆਨ ਕੀ ਹੈ, ਤਾਂ ਕਿ ਦੇਖੋ, ਜਦੋਂ ਪ੍ਰਸ਼ਾਦ ਬਣ ਗਿਆ ਤਾਂ ਉਹਦੇ ਸਵਾਦ ਵਰਗੀ ਤਾਂ ਰਸਨਾ ਤਾਂ ਆਪਣੇ ਆਪ ਹੀ ਆਉਂਦੀ ਹੈ, ਉਹ ਤਾਂ ਅਲੌਕਿਕ ਹੈ। ਪਰ ਜਿਹੜਾ ਕੜਾਹ ਬਣਾਉਣ ਦਾ ਵਿਗਿਆਨ ਹੈ, ਉਹਦਾ ਆਪਾਂ ਚਰਚਾ ਕਰਾਂਗੇ। ਇਹਨੂੰ ਕੜਾਹ ਕਿਉਂ ਕਹਿੰਦੇ ਨੇ? ਕੜਾਹੀ ਆਹਾ ਤੇ ਕੜਾਹਾ। ਜਿਹੜਾ ਨਾਰਥ ਇੰਡੀਆ, ਉਹਦੇ ਵਿੱਚ ਕੜਾਹੀ ਤੇ ਕੜਾਹਿਆਂ ਦੇ ਵਿੱਚ ਹੀ ਸਬਜ਼ੀਆਂ ਜ਼ਿਆਦਾ ਤੌਰ ਤੇ ਬਣਾਈਆਂ ਜਾਂਦੀਆਂ, ਹਾਂਡੀ ਵਗੈਰਾ ਨਹੀਂ ਵਰਤੀ ਜਾਂਦੀ। ਹਾਂਡੀ ਜਿਹੜੀ ਹੈ ਕਲੋਜ਼ਡ ਹੁੰਦੀ ਹੈ, ਇਹ ਓਪਨ ਹੈ। ਤੇ ਇਹਦੇ ਵਿੱਚ ਕੜਾਹੇ ਦੇ ਵਿੱਚ ਖੁਰਚਣਾ ਤੇ ਕੜਾਹੀ ਦੇ ਵਿੱਚ ਖੁਰਚਣੀ, ਇਹ ਚੱਲਦੀ ਹੈ। ਤੋ ਦੋ ਚੀਜ਼ਾਂ ਨੇ ਜਿਹੜੀਆਂ ਸਟਰਕਚਰ ਬਣਾਉਂਦੀਆਂ ਨੇ ਆਟੇ ਦੇ ਵਿੱਚ। ਉਹ ਇੱਕ ਹੁੰਦੀ ਹੈ ਤੁਹਾਡਾ ਸਟਾਰਚ, ਇੱਕ ਹੁੰਦਾ ਤੁਹਾਡਾ ਪ੍ਰੋਟੀਨ। ਪ੍ਰੋਟੀਨ ਨੂੰ ਸਰਲ ਭਾਸ਼ਾ 'ਚ ਆਪਾਂ ਪਹਿਲਾਂ ਵੀ ਸਮਝਣ ਦੀ ਕੋਸ਼ਿਸ਼ ਕਰੀ ਸੀ, ਧਾਗੇ ਨੇ, ਬਰੀਕ ਬਰੀਕ ਧਾਗੇ ਨੇ ਜਿਹੜੇ ਉਲਝੇ ਹੋਏ ਪਏ ਨੇ। ਆਟੇ ਦੇ ਵਿੱਚ ਜਦੋਂ ਆਪਾਂ ਪਾਣੀ ਪਾਉਂਦੇ ਆ, ਉਦੋਂ ਇਹ ਧਾਗੇ ਖੁੱਲ੍ਹ ਜਾਂਦੇ ਨੇ। ਗਲਾਈਡਿਨ ਔਰ ਗਲੂਟਨਿਨ ਦੋ ਤਰ੍ਹਾਂ ਦੀਆਂ ਪ੍ਰੋਟੀਨ ਦੇ ਨਾਮ ਨੇ, ਜਿਹੜੇ ਜਦੋਂ ਪਾਣੀ ਨਾਲ ਰਲਦੇ ਨੇ ਉਦੋਂ ਗਲੂਟੀਨ ਦਾ ਨਾਂ ਦਿੱਤਾ ਜਾਂਦਾ ਹੈ। ਜਿੰਨਾ ਪਾਣੀ ਇਹਦੇ ਜ਼ਿਆਦਾ ਪਾਈ ਜਾਂਦੇ ਆ, ਓਨੇ ਲਚੀਲੇ ਹੋਈ ਜਾਂਦੇ ਆ, ਓਨਾ ਪਲਾਇਬਲ ਹੋਇਆ ਜਾਂਦਾ ਹੈ। ਤੇ ਜਿੰਨਾ ਇਹਨੂੰ ਆਪਾਂ ਮਸਲੀ ਜਾਂਦੇ, ਗੁੰਨੀ ਜਾਂਦੇ ਆ ਇਸ ਤਰ੍ਹਾਂ ਲੰਬਾ ਲੰਬਾ, ਓਨੇ ਹੋਰ ਪਲਾਇਬਲ ਹੋਈ ਜਾਂਦੇ ਨੇ। ਆਪਾਂ ਹੁਣ ਸਮਝਾਂਗੇ ਸਟਾਰਚ। ਸਟਾਰਚ ਕੀ ਹੈ? ਛੋਟੇ ਛੋਟੇ ਬੁਲਬੁਲੇ ਸਮਝੋ ਤੁਸੀਂ ਕਿ ਜਿਹੜੇ ਤੁਹਾਡੇ ਆਟੇ ਦੇ ਛੋਟੇ ਬਰੀਕ ਬਰੀਕ ਕਣ ਨੇ, ਉਹਨਾਂ ਨੂੰ ਬੁਲਬੁਲੇ ਸਮਝੋ ਤੁਸੀਂ। ਉਹਨਾਂ ਦੇ ਵਿੱਚ ਪਾਣੀ ਭਰਿਆ ਹੋਇਆ। ਸਭ ਤੋਂ ਪਹਿਲਾਂ ਆਪਾਂ ਉਹ ਪਾਣੀ ਕੱਢਾਂਗੇ ਸਾਰਾ। ਉਹ ਕਿਸ ਤਰ੍ਹਾਂ ਕਰਾਂਗੇ? ਇਸ ਵਾਰੀ ਆਪਾਂ ਤੋਲ ਦੇ ਚੱਕਰ 'ਚ ਨਹੀਂ ਪੈਣਾ। 1 ਕੱਪ ਦੇਸੀ ਘਿਓ, ਜਿਹੜਾ ਮਰਜ਼ੀ ਕੱਪ ਤੁਸੀਂ ਲੈ ਲਓ, ਉਸੇ ਨੂੰ ਨਾਪ ਲਓ ਤੁਸੀਂ। ਤੇ ਇਹਦੇ ਵਿੱਚ ਆਪਾਂ ਸਰਬਲੋਹ ਦੀ ਕੜਾਹੀ ਆਪਾਂ ਵਰਤ ਰਹੇ ਹਾਂ, ਲੋਹੇ ਦੀ ਕੜਾਹੀ। ਕੜਾਹੀ ਜਿਹੜੀ ਹੈ ਆਪਾਂ ਵਰਤਣੀ ਹੈ, ਉਹ ਮੋਟੀ ਹੋਣੀ ਚਾਹੀਦੀ ਹੈ ਤਾਂ ਕਿ ਉਹ ਹੀਟ ਨੂੰ ਰਿਟੇਨ ਕਰੇ। ਮਟੀਰੀਅਲ ਜਿਹੜਾ ਮਰਜ਼ੀ ਹੋਵੇ, ਪਿੱਤਲ ਦੀ ਹੋ ਸਕਦੀ ਹੈ, ਐਲੂਮੀਨੀਅਮ ਦੀ ਬਹੁਤ ਛੇਤੀ ਗਰਮ ਹੁੰਦੀ ਹੈ ਔਰ ਬਹੁਤ ਛੇਤੀ ਜਿਹੜੀ ਹੈ ਉਹ ਠੰਡੀ ਹੁੰਦੀ ਹੈ, ਤਾਂ ਉਹ ਜੇ ਆਪਾਂ ਨਾ ਲਈਏ ਤਾਂ ਚੰਗੀ ਗੱਲ ਹੈ। ਮੋਟੀ ਤਲੇ ਵਾਲੀ ਕੜਾਹੀ, ਐਕਚੁਅਲੀ ਤਾਂ ਕੜਾਹ ਪ੍ਰਸ਼ਾਦ ਵਾਸਤੇ ਸਰਬਲੋਹ ਦੀ ਹੀ ਕੜਾਹੀ ਚਾਹੀਦੀ ਹੁੰਦੀ ਹੈ ਆਪਾਂ ਨੂੰ। ਤੋ ਇਹਦੇ 'ਚ 140 ਡਿਗਰੀ ਤੋਂ ਉੱਪਰ ਆਪਾਂ ਨਹੀਂ ਜਾਣਾ। ਕਿਉਂ ਨਹੀਂ ਜਾਣਾ, ਉਹ ਵੀ ਤੁਹਾਨੂੰ ਮੈਂ ਦੱਸਦਾ। ਇਹਦੇ 'ਚ ਹੁਣ ਆਪਾਂ ਪਾਵਾਂਗੇ ਇੱਕ ਕਟੋਰੀ ਆਟਾ। ਤੁਸੀਂ ਦੇਖੋ, ਇਹਦੇ 'ਚੋਂ ਬੁਲਬੁਲੇ ਉੱਠਣ ਲੱਗ ਗਏ। ਇਹ ਬੁਲਬੁਲੇ ਕੀ ਨੇ? ਇਹ ਜਿਹੜਾ ਤੁਹਾਡਾ ਪਾਣੀ ਉਹ ਆਟੇ ਦੇ ਕੱਲੇ ਕੱਲੇ ਕਣ ਦੇ ਵਿੱਚ ਹੈਗਾ, ਉਹ ਨਿਕਲ ਰਿਹਾ ਹੈ। ਇਹਨੂੰ ਆਪਾਂ ਬਹੁਤ ਸਹਿਜੇ ਸਹਿਜੇ ਭੁੰਨਣਾ। ਜੇ ਇਹਨੂੰ ਜ਼ਿਆਦਾ ਟੈਂਪਰੇਚਰ ਆਪਾਂ ਦੇਤੀ, ਹਾਈ ਟੈਂਪਰੇਚਰ ਦੇਤੀ, ਤਾਂ ਉਹ ਬੁਲਬੁਲੇ ਤੁਸੀਂ ਸਮਝ ਲਓ ਫਟ ਜਾਣਗੇ, ਉਹ ਸੜ ਜਾਣਗੇ। ਉਹ ਆਪਾਂ ਉਹ ਬੁਲਬੁਲੇ ਸਾੜਨੇ ਨਹੀਂ ਹੈਗੇ। ਉਹ ਸਾਰਾ ਪਾਣੀ ਇਹਦਾ ਸੁਕਾਣਾ ਹੈ ਹੌਲੀ ਹੌਲੀ ਟੈਂਪਰੇਚਰ ਦੇ ਉੱਪਰ। ਵੱਡੀ ਗੈਸ ਦੇ ਉੱਤੇ ਤਾਂ ਇਹਨੂੰ ਬਿਲਕੁਲ ਨਾ ਰੱਖੋ ਜਦ ਤੱਕ ਤੁਹਾਡੀ ਕੁਆਂਟੀਟੀ ਬਹੁਤ ਜ਼ਿਆਦਾ ਨਹੀਂ ਹੈਗੀ। ਜੇ ਤੁਹਾਡੀ ਕੁਆਂਟੀਟੀ ਘੱਟ ਹੈ ਤਾਂ ਲੋ ਗੈਸ ਦੇ ਉੱਤੇ ਵੀ ਤੁਹਾਨੂੰ ਧਿਆਨ ਰੱਖਣਾ ਪੈਣਾ ਵੀ ਟੈਂਪਰੇਚਰ 140 ਤੋਂ ਉੱਪਰ ਬਿਲਕੁਲ ਨਾ ਜਾਵੇ। ਇਹਦੇ ਵਿੱਚੋਂ ਪਾਣੀ ਸਾਰਾ ਨਿਕਲ ਜੂਗਾ ਤਾਂ ਹੀ ਇਹ ਭੁੰਨਿਆ ਜਾਊਗਾ, ਕਿਉਂਕਿ ਜਿਹੜੀ ਚੀਜ਼ ਦੇ ਵਿੱਚ ਜੇ ਪਾਣੀ ਹੁੰਦਾ ਤਾਂ ਉਹਦਾ ਟੈਂਪਰੇਚਰ 80-90 ਤੋਂ ਉੱਪਰ ਨਹੀਂ ਜਾਂਦਾ। ਜੇ ਆਪਾਂ ਇਹਦੇ ਵਿੱਚ ਇਸੇ ਵੇਲੇ ਪਾਣੀ ਪਾਤਾ ਤਾਂ ਇਹ ਚਿੱਟਾ ਚਿੱਟਾ ਹੀ ਰਹੂਗਾ, ਫਿਰ ਇਹ ਭੁੰਨਿਆ ਨਹੀਂ ਜਾਣਾ, ਕਿਉਂਕਿ ਉਹ ਪਾਣੀ ਨੇ ਇਹਦੇ ਟੈਂਪਰੇਚਰ ਨੂੰ 80-90 ਤੋਂ ਉੱਪਰ ਜਾਣ ਹੀ ਨਹੀਂ ਦੇਣਾ ਜਦ ਤੱਕ ਉਹ ਸੁੱਕਦਾ ਨਹੀਂ। ਤੋ ਕੜਾਹ ਦੇ ਵਿੱਚ ਕਦੀ ਵੀ ਜਦ ਤੱਕ ਇਹ ਕੈਰਮਲਾਈਜ਼ ਨਾ ਹੋ ਜੇ, ਉਦੋਂ ਤੱਕ ਪਾਣੀ ਨਹੀਂ ਪਾਣਾ। ਜੇ ਉਹ ਹੋ ਗਿਆ ਤਾਂ ਫਿਰ ਇਹਨੇ ਚਿੱਟਾ ਚਿੱਟਾ ਔਰ ਲੇਸਲਾ ਜਿਹਾ ਬਣ ਜਾਣਾ, ਚਾਈਨੀਜ਼ ਫੂਡ ਵਾਂਗੂ, ਜਿਵੇਂ ਮੋਮੋਜ਼ ਹੈ, ਉਹਨੂੰ ਪਾਣੀ ਦੇ ਵਿੱਚ ਜਾਂ ਸਟੀਮ ਚ ਉਬਾਲਿਆ ਜਾਂਦਾ, ਤਾਂ ਉਹ ਕਦੀ ਵੀ ਕੈਰਮਲਾਈਜ਼ ਨਹੀਂ ਹੁੰਦਾ। ਤੋ ਬੋਇਲ ਨਹੀਂ ਕਰਨਾ ਇਹਨੂੰ, ਆਪਾਂ ਰੋਸਟ ਕਰਾਂਗੇ। ਇਹਨੂੰ 5 ਤੋਂ 7 ਮਿੰਟ ਲੱਗ ਜਾਣਗੇ। ਇੱਕ ਕੱਪ ਦਾ ਆਪਾਂ ਬਣਾ ਰਹੇ ਹਾਂ। ਤੇ ਜਿਵੇਂ ਹੀ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ, ਗਲੂਟੀਨ ਫਾਰਮੇਸ਼ਨ ਹੋ ਜਾਣੀ ਹੈ, ਉਹ ਧਾਗੇ ਬਣ ਜਾਣਗੇ ਸਟ੍ਰੈਚੀ, ਲੰਬੇ। ਤੋ ਗਲੂਟੀਨ ਫਾਰਮੇਸ਼ਨ ਨਹੀਂ ਇਹਦੇ ਚ ਆਪਾਂ ਹੋਣ ਦੇਣੀ, ਘੱਟ ਤੋਂ ਘੱਟ ਹੋਣ ਦੇਣੀ ਹੈ। ਸਭ ਤੋਂ ਪਹਿਲਾਂ ਆਪਾਂ ਇਹਦੇ ਸਟਾਰਚ ਦੇ ਵਿੱਚੋਂ, ਆਟੇ ਦੇ ਵਿੱਚੋਂ ਸਾਰਾ ਪਾਣੀ ਸੁਕਾਣਾ ਹੈ। ਔਰ ਦੇਖੋ, ਇਹਦੀ ਹੌਲੀ ਹੌਲੀ ਰੰਗਤ ਜਿਹੜੀ ਹੈ ਉਹ ਵੀ ਬਦਲ ਰਹੀ ਹੈ। ਗੱਟੀਆਂ ਇਹਦੀਆਂ ਬਿਲਕੁਲ ਨਹੀਂ ਬਣਨਗੀਆਂ, ਬੇਫਿਕਰ ਹੋ ਜਾਓ। ਸਹਿਜਤਾ ਬਹੁਤ ਜ਼ਰੂਰੀ ਹੈ, ਪਿਆਰ ਦੇ ਨਾਲ ਬਣਾਓ ਇਹਨੂੰ। ਇਹਨੂੰ ਕੜਾਹ ਨੂੰ ਪ੍ਰਸ਼ਾਦ ਦਾ ਰੂਪ ਦੇਣ ਵਾਸਤੇ ਇਹਨੂੰ ਬਣਾਉਂਦੇ ਬਣਾਉਂਦੇ ਪਰਮਾਤਮਾ ਦਾ ਸ਼ੁਕਰ ਕਰੋ, ਜੋ ਜੋ ਤੁਹਾਡੇ ਕੋਲ ਹੈ ਉਹਦੇ ਵਾਸਤੇ। ਉਹ ਸ਼ੁਕਰ ਕਰਦੇ ਕਰਦੇ ਵੀ ਮੇਰੇ ਕੋਲ ਇਹ ਸਾਰਾ ਕੁਝ ਹੈ। ਜਦੋਂ ਇਹ ਬਣ ਜਾਵੇ, ਉਸ ਤੋਂ ਬਾਅਦ ਫਿਰ ਤੁਸੀਂ ਇਹਨੂੰ ਵਰਤਾਓ ਆਪਣੇ ਪਰਿਵਾਰ 'ਚ ਵੀ ਜਾਂ ਆਪਣੇ ਆਸ-ਪਾਸ ਵਾਲੇ ਬੰਦਿਆਂ 'ਚ, ਤਾਂ ਤੁਸੀਂ ਇਹ ਦੇਖੋਗੇ ਕਿ ਤੁਹਾਡੇ ਕੰਮ ਵੀ ਸਿੱਧੇ ਹੋਣ ਲੱਗ ਜਾਣਗੇ, ਤੁਹਾਡੀ ਮੈਂਟਲ ਟੈਨਸ਼ਨ ਵੀ ਘਟੂਗੀ। ਸਾਇੰਟੀਫਿਕਲੀ ਇਹਦੇ ਪਿੱਛੇ ਜਿਹੜਾ ਰੀਜ਼ਨ ਹੈ, ਉਹ ਸੈਰੋਟੋਨਿਨ ਰਿਲੀਜ਼ ਹੁੰਦਾ ਤੁਹਾਡੇ ਬ੍ਰੇਨ ਦੇ ਵਿੱਚ, ਉਹਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ। ਤੁਸੀਂ ਚਾਹੇ ਮਰਦ ਹੋ, ਚਾਹੇ ਤੁਸੀਂ ਜਨਾਨੀ ਹੋ, ਜੋ ਵੀ ਹੋ, ਤੁਹਾਨੂੰ ਜ਼ਰੂਰ ਹਫਤੇ 'ਚ ਇੱਕ ਵਾਰੀ ਵਿਹਲੇ ਟਾਈਮ ਦੇ ਤੁਹਾਨੂੰ ਬਹੁਤ ਮਜ਼ਾ ਆਊਗਾ। ਇਹਨੂੰ ਪਿਆਰ ਨਾਲ ਭੁੰਨ ਭੁੰਨ ਕੇ ਬਣਾਓ। ਜਦੋਂ ਇਹਦੇ ਸਾਰਾ ਪਾਣੀ ਇਹਦੇ ਵਿੱਚੋਂ ਸੁੱਕ ਜੂਗਾ, ਉਹ ਥੈਲੀਆਂ ਬੁਲਬੁਲੇ ਸਮਝੋ ਖਾਲੀ ਹੋ ਜਾਣਗੇ, ਉਦੋਂ ਆਪਾਂ ਪਾਣੀ ਪਾਵਾਂਗੇ। ਤੇ ਜਦੋਂ ਪਾਣੀ ਪਾਵਾਂਗੇ, ਤੁਸੀਂ ਦੇਖੋਗੇ ਕਿ ਇੱਕਦਮ ਉਹ ਖਾਲੀ ਥੈਲੀਆਂ ਨੇ ਪਾਣੀ ਆਪਣੇ 'ਚ ਭਰ ਲੈਣਾ ਔਰ ਇਹਨੇ ਫੁੱਲ ਕੇ ਦੁੱਗਣਾ, ਤਿੱਗਣਾ, ਚੌਗਣਾ ਹੋ ਜਾਣਾ। ਇਹਦੀ ਟੈਂਪਰੇਚਰ ਬਹੁਤ ਘੱਟ ਰੱਖਣੀ ਹੈ। ਦੇਖੋ, ਇਹ ਜੋ ਪਾਣੀ ਸਾਰਾ ਰਿਮੂਵ ਹੋ ਗਿਆ। ਹੁਣ ਮੈਂ ਇਹਦੇ 'ਚ ਪਾਉਂਗਾ 2 ਕੱਪ ਪਾਣੀ, 1 ਕੱਪ ਘੇ, 1 ਕੱਪ ਤੁਹਾਡਾ ਸੀਗਾ ਆਟਾ, 1 ਕੱਪ ਹੀ ਚੀਨੀ, ਪਾਣੀ ਦੁੱਗਣਾ, 2 ਕੱਪ। ਔਰ ਕਟੋਰੀ ਕੋਈ ਵੀ ਹੋ ਸਕਦੀ ਹੈ, ਵੋਲਿਊਮ ਦੇ ਨਾਲ ਆਪਾਂ ਕਰ ਰਹੇ ਹਾਂ, ਵੋਲਿਊਮ ਸੇਮ ਰੱਖਣਾ। ਇਹਦੇ 'ਚ ਦੇਖੋ, ਇਹਦੀ ਰੰਗਤ ਵੀ ਬਦਲ ਗਈ, ਖੁਸ਼ਬੂ ਵੀ ਆ ਰਹੀ ਹੈ। ਔਰ ਹੁਣ ਆਪਾਂ ਦੇਖਣਾ ਇੱਕਦਮ ਉਬਲੂਗਾ ਇਹ। ਆ ਦੇਖੋ, ਉਹ ਜਿਹੜੇ ਖਾਲੀ ਹੋਏ ਸੀਗੇ ਤੁਹਾਡੇ ਸੈੱਲ, ਉਹਨਾਂ ਦੇ ਵਿੱਚ ਇਹ ਭਰ ਗਿਆ। ਇਹਨੇ ਸਾਰਾ ਪਾਣੀ ਅਬਜ਼ੌਰਬ ਕਰ ਲੈਣਾ, ਕੋਈ ਅੱਟੀ ਨਹੀਂ ਪੈਣੀ, ਕੋਈ ਕੁਛ ਨਹੀਂ ਹੋਣਾ। ਇਹਦੇ ਵਿੱਚ ਆਰਾਮ ਦੇ ਨਾਲ, ਪਿਆਰ ਦੇ ਨਾਲ, ਸਹਿਜਤਾ, ਸ਼ੁਕਰਾਨੇ, ਇਹ ਨਾਲ ਨਾਲ ਇਹਦੇ ਚੱਲਣੇ ਚਾਹੀਦੇ ਨੇ। ਇਹਦੇ ਤੁਹਾਨੂੰ ਬਾ ਕਮਾਲ ਰਿਜ਼ਲਟ ਮਿਲਣਗੇ। ਦੇਖੋ, ਇਹ ਬਹੁਤ ਵਧੀਆ ਹੋ ਗਿਆ। ਹੁਣ ਇਸ ਤੋਂ ਬਾਅਦ ਇੱਕ ਵਾਰੀ ਫੇਰ ਇਹਦਾ ਟੈਂਪਰੇਚਰ ਨਾਪਾਂਗੇ ਤੇ ਦੇਖੋ, ਅੰਦਾਜ਼ਾ ਅੰਦਾਜ਼ਾ ਹੁੰਦਾ, ਮੀਟਰ ਮੀਟਰ ਹੁੰਦਾ, ਮੀਟਰ ਨੇ ਦੱਸ ਦੇਣਾ। ਦੇਖੋ, ਹੁਣ ਇਹਦਾ ਟੈਂਪਰੇਚਰ, ਕਿਉਂਕਿ ਇਹਦੇ ਵਿੱਚ ਪਾਣੀ ਪੈ ਗਿਆ, ਹੁਣ ਇਹ 100 ਤੋਂ ਉੱਪਰ ਟੱਪ ਹੀ ਨਹੀਂ ਸਕਦਾ। ਜ਼ੋਰ ਲਗਾ ਲਓ ਜਿੰਨੀ ਮਰਜ਼ੀ, ਇਹਦੀ ਤੁਸੀਂ ਵਧਾ ਦਿਓ ਗੈਸ, ਇਹ ਹੁਣ 80 80 ਦੇ ਆਸ-ਪਾਸ ਹੀ ਰਹੂਗਾ, ਕਿਉਂਕਿ ਪਾਣੀ ਹੈ, ਪਾਣੀ ਦਾ ਟੈਂਪਰੇਚਰ ਕਦੀ ਵੀ 100 ਨਹੀਂ ਇਹਨੇ ਟੱਪਣ ਦੇਣਾ। ਔਰ ਦੇਖੋ ਤੁਸੀਂ ਕਿੰਨਾ ਮੁਲਾਇਮ ਬਣਿਆ ਔਰ ਕਿੰਨਾ ਵੋਲਿਊਮ ਬਣਿਆ। ਕਾਰਨ ਆਪਾਂ ਇਹਨੂੰ ਲੋ ਟੈਂਪਰੇਚਰ ਦੇ ਉੱਤੇ ਬਣਾਇਆ, ਆਟੇ ਦਾ ਇੱਕ ਵੀ ਸੈੱਲ ਸੜਿਆ ਨਹੀਂ, ਇੱਕ ਵੀ ਸੈੱਲ ਫਟਿਆ ਨਹੀਂ, ਉਹਦੇ ਵਿੱਚੋਂ ਸਾਰਾ ਪਾਣੀ ਸੁੱਕ ਗਿਆ। ਦੇਖੋ ਕਿਆ ਗਜ਼ਬ ਦੀ ਇਹਦੀ ਜਿਹੜੀ ਉਹ ਟੈਕਸਚਰ ਤੁਹਾਨੂੰ ਦਿਖਾਈ ਦੇ ਰਿਹਾ। ਉਹਨੇ ਥੱਲਿਓਂ ਕੜਾਹੀ ਨੂੰ ਛੱਡਿਆ ਹੋਇਆ। ਹੁਣ ਪਾਵਾਂਗੇ ਚੀਨੀ। ਦੇਖੋ, ਚੀਨੀ ਦੇ ਵਿੱਚ ਵੀ ਨਾ ਕੱਚੀ ਚੀਨੀ ਦਾ ਟੇਸਟ ਕੁਝ ਹੋਰ ਹੁੰਦਾ ਤੇ ਚੀਨੀ ਜਦੋਂ ਕੈਰਮਲਾਈਜ਼ ਹੁੰਦੀ ਹੈ, ਉਦੋਂ ਉਹਦਾ ਟੇਸਟ ਹੋਰ ਹੁੰਦਾ। ਤੁਸੀਂ ਗੁੜ ਵੀ ਪਾ ਸਕਦੇ ਹੋ ਇਹਦੀ ਜਗ੍ਹਾ ਤੇ। ਹੁਣ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ ਔਰ ਇਹਨੂੰ ਭੁੰਨਾਂਗੇ। ਇਹਦਾ ਰੰਗਤ ਜਿਹੜੀ ਹੁਣ ਹੋਰ ਡਾਰਕ ਹੋਏਗੀ, ਕਿਉਂਕਿ ਚੀਨੀ ਨੇ ਕੈਰਮਲਾਈਜ਼ ਹੋ ਕੇ ਇਹਨੂੰ ਰੰਗਤ ਦੇਣੀ ਹੈ, ਇੱਕ ਨਟੀ ਫਲੇਵਰ ਦੇਣਾ ਔਰ ਮਤਲਬ ਬਹੁਤ ਹੀ ਸ਼ਾਨਦਾਰ ਟੇਸਟ ਜਿਹੜਾ ਕਿ ਨਜ਼ਾਰਾ ਲਿਆ ਦੂਗਾ। ਤੋ ਦੋ ਚੀਜ਼ਾਂ ਦਾ ਧਿਆਨ ਰੱਖਣਾ, ਇੱਕ ਤਾਂ ਪਾਣੀ ਉਦੋਂ ਤੱਕ ਨਹੀਂ ਪਾਣਾ ਜਦੋਂ ਤੱਕ ਆਟਾ ਭੁੱਜ ਨਾ ਜਾਵੇ। ਜਿਹੜਾ ਭੁੰਨਣਾ ਹੈ, ਲੋ ਟੈਂਪਰੇਚਰ ਤੇ ਭੁੰਨਣਾ, ਹਾਈ ਟੈਂਪਰੇਚਰ ਤੇ ਨਹੀਂ ਇਹਨੂੰ ਲੈ ਕੇ ਜਾਣਾ, ਤਾਂ ਕਿ ਜਿਹੜੇ ਇਹਦੇ ਕਣ ਨੇ ਉਹ ਸੜਨ ਨਾ, ਉਹ ਫਟਣ ਨਾ। ਔਰ ਜਦੋਂ ਇਹਨੇ ਘਿਓ ਛੱਡਤਾ, ਉਸ ਤੋਂ ਬਾਅਦ ਇਹਦੇ ਵਿੱਚ ਚੀਨੀ ਨੂੰ ਐਡ ਕਰਨਾ ਹੈ ਔਰ ਸਹਿਜਤਾ ਨਹੀਂ ਛੱਡਣੀ। ਦਿਖਾਓ ਜੀ, ਇਹਦੇ ਵਿੱਚ ਸਹਿਜਤਾ ਨਹੀਂ ਛੱਡਣੀ, ਟੈਂਪਰੇਚਰ ਨਹੀਂ ਵਧਣ ਦੇਣਾ। ਔਰ ਜੇ ਇਹਨੂੰ ਕਰਦੇ ਕਰਦੇ ਤੁਸੀਂ ਸ਼ੁਕਰ ਕਰੀ ਜਾਓ ਔਰ ਤੁਹਾਨੂੰ ਮਿਲੀਆਂ ਹੋਈਆਂ ਚੀਜ਼ਾਂ ਦੀ ਗਿਣਤੀ ਕਰੀ ਜਾਓ, ਤੇ ਬਣਨ ਤੋਂ ਬਾਅਦ ਅਰਦਾਸ ਦੇ ਵਿੱਚ ਤੁਸੀਂ ਜੋ ਵੀ ਕਰੋਗੇ ਪਰਮਾਤਮਾ ਪਰਮੇਸ਼ਵਰ ਕੋਲ, ਉਹ ਗਾਰੰਟਿਡ ਤੁਹਾਨੂੰ ਮਿਲੂਗਾ। ਤੇ ਹੁਣ ਜਿਹੜਾ ਗੁਰੂਦੁਆਰੇ ਦੇ ਵਿੱਚ ਪ੍ਰਸ਼ਾਦ ਬਣਦਾ, ਉਹਦੀ ਤਾਂ ਕਿਆ ਹੀ ਬਾਤ ਹੈ, ਉਹ ਪ੍ਰਸ਼ਾਦ ਹੁੰਦਾ। ਪਰ ਇੱਕ ਟੈਕਨੀਕਲ ਚੀਜ਼ ਹੋਰ ਹੁੰਦੀ ਹੈ, ਕਿਉਂਕਿ ਕੁਆਂਟੀਟੀ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਭੁੰਨਣ ਤੋਂ ਬਾਅਦ ਵੀ ਜਦੋਂ ਉਹਨੂੰ ਬੰਦ ਕਰ ਦਿੰਦੇ ਨੇ, ਆਪਣੀ ਹੀਟ ਦੇ ਵਿੱਚ ਵੀ ਪੱਕਦਾ ਹੈ ਉਹ। ਉਹ ਇੱਕ ਇਹਦੇ 'ਚ ਹੋਰ ਜ਼ਿਆਦਾ ਵਧੀਆ ਫਲੇਵਰ ਐਡ ਕਰਦਾ ਹੈ। ਤੋ ਆਪਾਂ ਇਹਨੂੰ ਜਦੋਂ ਇਹ ਭੁੰਨਿਆ ਗਿਆ ਪੂਰਾ, ਦੇਖੋ ਵਿੱਚ ਜਜ਼ਬ ਹੋ ਗਈ ਸਾਰੀ, ਕਿਆ ਸ਼ਾਨਦਾਰ ਇਹਦਾ ਰੰਗ ਹੈ ਔਰ ਕਿਆ ਸ਼ਾਨਦਾਰ ਇਹਦੀ ਖੁਸ਼ਬੂ ਹੈ। ਇਹ ਬਿਲਕੁਲ ਸਿੰਪਲ ਰੈਸਪੀ ਹੈ, ਪਰ ਗਲਤੀ ਜੇ ਤੁਸੀਂ ਕਰ ਦੋਗੇ ਪਾਣੀ ਜਲਦੀ ਪਾਉਣ ਦੀ ਜਾਂ ਹਾਈ ਟੈਂਪਰੇਚਰ ਤੇ ਭੁੰਨਣ ਦੀ ਜਾਂ ਚੀਨੀ ਪਹਿਲਾਂ ਪਾਉਣ ਦੀ, ਤਾਂ ਉਹ ਸਵਾਦ ਇਹਦਾ ਨਹੀਂ ਬਣਨਾ। ਹੁਣ ਇਹ ਹੋ ਗਿਆ ਤਿਆਰ ਤੇ ਇਹਨੂੰ ਆਪਾਂ 5 ਕੁ ਮਿੰਟ ਛੱਡਾਂਗੇ, ਉਸ ਤੋਂ ਬਾਅਦ ਇਹਦਾ ਟਰਾਈ ਕਰਕੇ ਦੇਖਾਂਗੇ। ਘਿਓ ਦੇਖੋ ਬਿਲਕੁਲ ਸੈਪਰੇਟ ਹੋ ਗਿਆ, ਕਿਸੇ ਪਾਸੇ ਨਾਲ ਨਹੀਂ ਲੱਗਿਆ ਇੱਕਦਮ। ਕੜਾਹੀ ਮੋਟੀ ਹੋਣੀ ਚਾਹੀਦੀ ਹੈ ਤਾਂ ਕਿ ਹੀਟ ਅਪ ਡਾਊਨ ਨਾ ਹੋਵੇ। ਟੈਂਪਰੇਚਰ ਲੋ ਹੋਣੀ ਚਾਹੀਦੀ ਹੈ, ਸਹਿਜਤਾ ਹੋਣੀ ਚਾਹੀਦੀ ਹੈ, ਸ਼ੁਕਰਾਨਾ ਹੋਣਾ ਚਾਹੀਦਾ, ਤਾਂ ਇਹ ਜਿਹੜਾ ਕੜਾਹ ਪ੍ਰਸ਼ਾਦ ਹੈ ਉਹ ਬਣ ਕੇ ਹੋ ਜਾਏਗਾ ਤਿਆਰ। ਹੁਣ ਇਹਨੂੰ ਦਿੰਦੇ ਆ 2-4 ਮਿੰਟ ਦੀ ਰੈਸਟ, ਉਸ ਤੋਂ ਬਾਅਦ ਇਹਨੂੰ ਕੱਢਾਂਗੇ ਕਟੋਰੇ 'ਚ ਤੇ ਫਿਰ ਇਹਨੂੰ ਖਾ ਕੇ ਦੇਖਦੇ ਹਾਂ ਕਿਸ ਤਰ੍ਹਾਂ ਦਾ ਬਣਿਆ। ਤੇ ਲਓ ਜੀ, ਕੜਾਹ ਆਪਣਾ ਤਿਆਰ ਹੈ ਔਰ ਤੁਹਾਡੇ ਸਭ ਦੇ ਚਰਨਾਂ 'ਚ ਬੇਨਤੀ ਹੈ ਕਿ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਪਹੁੰਚ ਸਕੇ ਔਰ ਸਾਰੇ ਬੰਦੇ ਇਹਦਾ ਲਾਹਾ ਲੈ ਸਕਣ। ਇਹਨੂੰ ਪ੍ਰਸ਼ਾਦ ਬਣਾਉਣ ਦੀ ਟੈਕਨੀਕ ਤੁਹਾਨੂੰ ਮੈਂ ਦੱਸੀ ਹੈ ਤੇ ਉਹ ਜੇ ਕਰੋਗੇ ਤਾਂ ਇਹਦਾ ਜਿਹੜਾ ਸਵਾਦ ਹੈ ਉਹ ਅਲੌਕਿਕ ਹੋ ਜਾਊਗਾ, ਬਹੁਤ ਹੀ ਸ਼ਾਨਦਾਰ ਹੋ ਜਾਊਗਾ। ਇਹ ਸਾਡਾ ਬਣ ਗਿਆ ਜੀ ਕੜਾਹ, ਦੇਖੋ। ਔਰ ਜੇ ਤੁਸੀਂ ਹੱਥ ਦੇ ਵਿੱਚ ਵੀ ਲਓਗੇ, ਆਹਾ ਹਾ ਹਾ, ਨਜ਼ਾਰਾ! ਘਿਓ ਸੌਰੀ, ਸਾਰੇ ਹੱਥ ਦੇ ਉੱਤੇ ਆ ਰਿਹਾ। ਔਰ ਇਸ ਤਰ੍ਹਾਂ ਹੀ ਹੋਣਾ ਚਾਹੀਦਾ, ਨੁੱਚੜਦਾ ਨੁੱਚੜਦਾ ਇਹਦੇ 'ਚ ਘਿਓ। ਔਰ ਬਹੁਤ ਸ਼ਾਨਦਾਰ, ਬਹੁਤ ਹੀ ਸ਼ਾਨਦਾਰ। ਅਗਲੀ ਵਾਰੀ ਆਟੇ ਦੇ ਇੱਕ ਹੋਰ ਟੈਕਸਚਰ ਦੇ ਬਾਰੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ।